ਮੈਂ ਕਿਹਾ ਝੂਰਾਂ, ਝੂਰਾਂ, ਮਿੱਠੀਆਂ ਖਜੂਰਾਂ।
ਵੇ ਦਫਾ ਦੂਰ, ਮੇਰੇ ਕੋਲੋਂ ਪਿਛਾਂਹ ਹਟ ਕੇ ਖਲੋ।
ਕਿਉਂ, ਮੇਰੇ ਕੋਲੋਂ ਸੇਕ ਆਂਦਾ?
ਵੇ ਕਿਸੇ ਤੰਦੂਰ ਦਿਆ ਪੁੱਤਰਾ, ਮੈਂ ਤੇ ਤੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦੀ। ਉਸ ਨੂਰਾਂ ਦੇ ਪਿੱਛੇ ਫੂਮਨੀਆਂ ਪਾਂਦਾ ਫਿਰ।
ਤੋਬਾ, ਵੇਖੋ ਯਾਰੋ ਕੀ ਜ਼ਮਾਨਾ ਆ ਗਿਆ। ਲੈਣੀਆਂ ਨਿਸ਼ਾਨੀਆਂ, ਨਾਲੇ ਪਰਾਉਣੀਆਂ ਸੁਰਮੇ ਦਾਨੀਆਂ ਤੇ ਉੱਤੋਂ ਕੱਢਣੀਆਂ ਆਨੀਆਂ।
ਹਾਂ ਹਾਏ, ਇਹ ਤੇ ਮੈਂ ਭੁੱਲ ਹੀ ਗਈ ਸੀ।
ਝੂਰਾਂ, ਤੇਰਾ ਕੋਈ ਕਸੂਰ ਨਹੀਂ, ਮੇਰੇ ਲੂਣ 'ਚ ਹੀ ਇਹ ਅਸਰ ਏ, ਜਿਹੜਾ ਖਾਂਦਾ ਪਤਾ ਨਹੀਂ ਕਿੱਧਰ ਟੁਰ ਜਾਂਦਾ।
ਹਾਂ ਹਾਏ, ਅੜਿਆ ਇੱਕ ਗੱਲ ਤੇ ਦੱਸ।
ਸੌ ਪੁੱਛ।
ਕਿਧਰੇ ਤੂੰ ਆਪਣਾ ਲੂਣ ਆਪੇ ਤੇ ਨਹੀਂ ਖਾਂਦਾ? ਜਦੋਂ ਉਸ ਨੂਰਾਂ ਨੂੰ ਵੇਖਣਾ ਤੇ ਮੈਨੂੰ ਭੁੱਲ ਹੀ ਜਾਣਾ।
ਓਏ, ਇਹ ਪੱਟੀ ਤੈਨੂੰ ਕਿਹੜੇ ਪਾਗਲ ਦੇ ਪੁੱਤਰ ਨੇ ਪੜ੍ਹਾਈ ਏ? ਓ ਝੂਰਾਂ, ਜਿਸ ਵੇਲੇ ਮੈਂ ਤੈਨੂੰ ਵੇਖਣਾ, ਆਪਣਾ ਆਪ ਭੁੱਲ ਜਾਣਾ ਤੇ ਪਾਣੀ ਵਾਂਗ ਡੁੱਲ ਜਾਣਾ।
ਤੇ ਫੇਰ ਤੂੰ ਉਸ ਦਿਨ ਨੂਰਾਂ ਦੀ ਮਾਂ ਨੂੰ ਕੀ ਕਹਿੰਦਾ ਪਿਆ ਸੀ ਕਿ ਮੈਂ ਤੇ ਨੂਰਾਂ ਨੂੰ ਮਿਲਣ ਆਇਆ? ਅੜਿਆ ਤੂੰ ਆਪੇ ਸੋਚ, ਮੇਰੇ ਦਿਲ ਤੇ ਛੁਰੀਆਂ ਨਹੀਂ ਸਨ ਚੱਲੀਆਂ?
ਚੱਲੀਆਂ, ਖੂਬ ਚੱਲੀਆਂ। ਓ ਪਰ ਮੈਂ ਤੈਨੂੰ ਬਦਨਾਮੀ ਤੇ ਡਰ ਤੋਂ ਬਚਾਉਣ ਲਈ ਇਹ ਗੱਲ ਕੀਤੀ ਸੀ, ਪਰ ਤੂੰ ਐਡੀ ਕੂੜ ਨਿਕਲੀ ਏ ਕਿ ਉਹਨਾਂ ਚੁੜੇਲਾਂ ਨਾਲ ਰਲ ਕੇ ਮੈਨੂੰ ਮਾਰਿਆ।
ਅੜਿਆ ਮੇਰੇ ਕੋਲੋਂ ਗਲਤੀ ਹੋ ਗਈ, ਅੜਿਆ ਤੂੰ ਮੈਨੂੰ ਮਾਰ ਲੈ।
ਅੱਛਾ।